ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸ਼ਾਰਟ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ ਬਾਈ ਪਵਨ ਦੇ ਘਰੋਂ, ਪਿੰਡ ਝੋੜ ਦੇ ਵਿੱਚੋਂ, ਤਹਿਸੀਲ ਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਨਾ ਤੀਜਾ ਸੂਆ ਸੂਣ ਵਾਲੀ ਗਾਂ ਵਿਕਾਊ ਆ। ਲੈ ਮਾਰੋ ਨਿਗਾਹ ਤੁਸੀਂ, ਫੇਸ ਫੂਸ ਤੁਸੀਂ ਚੈੱਕ ਕਰ ਲਓ ਤੇ ਕੱਦ ਕਾਠ ਦੀ ਚੈੱਕ ਕਰ ਲਓ ਤੇ ਥਣ ਹਵਾਨੇ ਤੇ ਨਿਗਾਹ ਮਾਰ ਲਓ, ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਲੈ ਮਾਰੋ ਕਰੋ ਚੈੱਕ, ਥਣਾਂ ਦੀ ਵਿੱਥੀ ਚੈੱਕ ਕਰ ਲਓ ਤੇ ਸਾਈਜ਼ ਚੈੱਕ ਕਰ ਲਓ ਤੇ ਨਾੜਾਂ ਨੂੜਾਂ ਤੁਸੀਂ ਦੇਖ ਲਓ ਥਣਾਂ ਤੇ। ਇੱਕ ਵਾਰੀ ਮਗਰੋਂ ਵੀ ਆਪਾਂ ਨਿਗਾਹ ਮਰਾ ਦਿੰਨੇ ਆ। ਲੈ ਕਰੋ ਚੈੱਕ, ਢਿੱਲ ਢੁੱਲ ਢਿੱਲ ਦਿਖਾਈ ਬਈ ਮਾੜੀ ਜਿਹੀ ਖਿੱਚ ਕੇ।
ਲਓ ਜੀ।
ਲੈ ਕਰੋ ਚੈੱਕ ਤੁਸੀਂ, ਢਿੱਲ ਕਿੰਨੀ ਕੁ ਪਈ ਆ। ਬਾਕੀ ਨਾ ਆਪਾਂ ਪੂਰੀ ਵੀਡੀਓ ਬਾਈ ਦੇ ਘਰੋਂ ਕਵਰ ਕੀਤੀ ਆ, ਆਪਣੇ ਚੈਨਲ ਤੇ ਪਾਵਾਂਗੇ, ਤੁਸੀਂ ਦੇਖ ਸਕਦੇ ਹੋ। ਇਧਰੋਂ ਵੀ ਮਾਰੋ ਚੈੱਕ ਤੁਸੀਂ, ਥਣ ਹਵਾਨੇ ਦੀ ਚੈੱਕ ਕਰ ਲਓ ਤੇ ਠੰਡੀ ਸੀਲ ਪੂਰੀ ਆ। ਉਹ ਵੀ ਮਿੱਤਰੋ, ਤੁਸੀਂ ਮਗਰੋਂ ਚੈੱਕ ਕਰ ਲਓ, ਥਣ ਹਵਾਨੇ ਦੀ ਚੈੱਕ ਕਰ ਲਓ ਤੇ ਥਣਾਂ ਦਾ ਸਾਈਜ਼ ਚੈੱਕ ਕਰ ਲਓ, ਢਿੱਲ ਢੁੱਲ ਮਗਰੋਂ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਲੈ ਮੋੜ ਲਿਆ ਕਰਾਂ ਬਾਈ। ਲੈ ਮਗਰੋਂ ਨਿਗਾਹ ਮਾਰੋ ਤੁਸੀਂ ਥਣ ਹਵਾਨੇ ਤੇ, ਚਾਰੇ ਥਣ ਖਿੰਡਵੇਂ, ਵਿੱਥੀ ਤੇ ਥਣ ਲੱਗੇ ਆ। ਤੇ ਬਾਈ ਨੰਬਰ ਬੋਲ ਦੀਆਂ ਉਹਦਾ।
ਨੰਬਰ ਬਾਈ ਆਪਣਾ ਹੈਗਾ ਅਠਾਨਵੇਂ ਸੱਤ ਸੌ ਵੀਹ ਚੁਹੱਤਰ ਜ਼ੀਰੋ ਇਕਤਾਲੀ, ਅਠਾਨਵੇਂ ਸੱਤ ਸੌ ਵੀਹ ਚੁਹੱਤਰ ਜ਼ੀਰੋ ਇਕਤਾਲੀ।
ਠੀਕ ਹੈ ਜੀ।
ਇੱਕ ਨੰਬਰ ਹੋਰ ਬੋਲ ਦਿੰਦਾ, ਬਾਹਠ ਅੱਠ ਬਿਆਲੀ ਜ਼ੀਰੋ ਚਾਲੀ ਪੱਚੀ, ਬਾਹਠ ਅੱਠ ਬਿਆਲੀ ਜ਼ੀਰੋ ਚਾਲੀ ਪੱਚੀ।
ਠੀਕ ਹੈ, ਦੋ ਨੰਬਰ ਦਿੱਤੇ ਆ ਬਾਈ ਨੇ, ਤੁਸੀਂ ਕਿਸੇ ਵੀ ਨੰਬਰ ਤੇ ਬਾਈ ਨਾਲ ਰੇਟ ਕਨਫਰਮ ਕਰ ਸਕਦੇ ਹੋ।
ਹਾਂਜੀ।
ਰੇਟ ਬਾਈ ਨੇ ਫੋਨ ਤੇ ਰੱਖਿਆ। ਬਾਕੀ ਆਪਣੀ ਪੂਰੀ ਵੀਡੀਓ ਵੀ ਪਾਵਾਂਗੇ ਚੈਨਲ ਤੇ। ਠੀਕ ਹੈ ਜੀ, ਧੰਨਵਾਦ ਦੋਸਤੋ।